ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇੱਕ ਸਪੈਸ਼ਲ ਚੀਜ਼ ਦਿਖਾਉਣ ਲੱਗੇ ਹਾਂ, Mehtaab Creation ਜਵਾਲੀ ਮਹਿਤਾਬ ਦਾ ਸੂਟ।
ਹਮ ਜਿਹਦੇ ਨਾਂ ਤੇ, ਮਹਿਤਾਬ ਦੇ ਨਾਂ ਤੇ ਚੈਨਲ ਬਣਿਆ ਹੋਇਆ ਨਾ ਮੰਮੀ ਦਾ, ਇਹ ਉਹ ਮਹਿਤਾਬ ਦਾ ਸੂਟ ਹੈ।
ਹਾਂ, ਇਹ ਮਹਿਤਾਬ ਮੇਰੀ ਪੋਤੀ ਹੈ ਤੇ ਉਹਦੀ ਏਜ ਹੈਗੀ ਹੈ ਪੰਜ ਸਾਲ, ਤੇ ਉਹਦੇ ਵਾਸਤੇ ਮੈਂ ਸੂਟ ਬਣਾਇਆ ਸਪੈਸ਼ਲ, ਕਿਉਂਕਿ ਉਹਨੇ ਮੈਨੂੰ ਡਿਮਾਂਡ ਕੀਤੀ ਸੀ ਸੂਟ ਦੀ। ਆਹ ਦੇਖੋ, ਮੈਂ ਸਿੰਪਲ ਜਿਹਾ ਹੀ ਬਣਾਇਆ ਵੈਸੇ, ਬਹੁਤਾ ਨਹੀਂ ਕੁਛ ਵੀ ਕੀਤਾ। ਤੇ ਆਹ ਜਿਹੜਾ ਵਾਟਰ ਕਲਰ ਦੀ ਮੈਂ ਆਹ ਲਾਈ ਹੈ ਕਿਨਾਰੀ ਜੀ ਇਹਦੇ ਤੇ, ਤੇ ਗਲਾ ਬਣਾਇਆ ਹੈਗਾ ਚੌਰਸ, ਤੇ ਆਹ ਬਸ ਇਹਦੇ ਉੱਪਰ ਹੀ ਲਾਈ ਹੈ ਫੱਟੀ ਬਣਾ ਕੇ ਲੈਸ ਦੀ।
ਅੱਛਾ, ਇਹ ਕਢਾਈ ਨਹੀਂ ਹੈਗੀ?
ਹਾਂ, ਇਹ ਕਢਾਈ ਨਹੀਂ ਹੈਗੀ, ਇਹ ਲੈਸ ਹੈ। ਲੈਸ ਦੀ ਫੱਟੀ ਬਣਾਈ ਹੈ।
ਹਮ।
ਤੇ ਆਹ ਵੀ ਮੈਂ ਵੈਸੇ ਇਹਦੇ ਜੋੜ ਤਾਂ ਨਹੀਂ ਸੀ ਪੈਂਦਾ ਬਾਂਹ ਦੇ ਵਿੱਚ, ਵੈਸੇ ਮੈਂ ਵਿੱਚ ਦਿੱਤੀ ਹੈ ਇਹ ਲੈਸ।
ਹਮ।
ਇਹ ਵਾਲੀ ਲੈਸ ਮੈਂ ਇੱਥੇ ਵਿੱਚ ਦੇਤੀ, ਕਿਉਂਕਿ ਮੈਨੂੰ ਬਹੁਤਾ ਚੰਗਾ ਨਹੀਂ ਲੱਗਿਆ ਬੱਚੇ ਦੇ ਬਹੁਤਾ ਕੁਛ ਕਰਨਾ। ਤੇ ਇਹ ਬਾਹਾਂ ਤੇ ਲਾਤੀ ਥੋੜ੍ਹੀ ਥੋੜ੍ਹੀ, ਬਾਹਾਂ ਦਾ ਥੋੜ੍ਹਾ ਜਿਹਾ ਮੈਂ ਕੱਟ ਦਾ ਡਿਜ਼ਾਈਨ ਵੀ ਬਣਾਤਾ।
ਕੱਟ ਬਣ ਗਈ ਰਕਾਨ ਮਹਿਤਾਬ ਕੌਰ।
ਹਾਂ, ਤੇ ਥੋੜ੍ਹਾ ਬਣਾਇਆ ਮੈਂ ਸਿੰਪਲ ਹੀ ਹੈ। ਦੋਨੇ ਬਾਹਾਂ ਇਸ ਤਰ੍ਹਾਂ ਬਣਾਤੀਆਂ। ਤੇ ਪਿੱਛੇ ਇਹਦੇ ਮੈਂ ਆਪਣਾ ਗਲਾ, ਕਿਉਂਕਿ ਬੱਚੇ ਦੇ ਗਲਾ ਥੋੜ੍ਹਾ ਜਿਹਾ ਖੁੱਲ੍ਹਾ ਹੀ ਪੈਂਦਾ, ਤਾਂ ਕਰਕੇ ਫਿਰ ਮੈਂ ਬਟਨਾਂ ਵਾਲੀ ਫੱਟੀ ਦੀ ਜਗ੍ਹਾ ਤੇ ਫਿਰ ਮੈਂ ਆ ਇਹਦੇ ਲਟਕਣ ਲਾਤੇ, ਗਲਾ ਵੱਡਾ ਬਣਾਤਾ।
ਅੱਛਾ, ਲਟਕਣ ਵੀ ਲਾਏ ਨੇ।
ਹਾਂ, ਛੋਟਾ ਅਗਲਾ ਗਲਾ ਛੋਟਾ ਕਿਉਂਕਿ ਬੱਚੇ ਦੇ ਛੋਟਾ ਹੀ ਆਉਂਦਾ, ਤੇ ਵੱਡਾ ਮੈਂ ਥੋੜ੍ਹਾ ਜਿਹਾ ਡੀਪ ਕਰਕੇ ਵੀ ਚੰਗੀ ਤਰ੍ਹਾਂ ਸਿਰ ਦੇ ਵਿੱਚੋਂ ਪੈ ਜੇ, ਫਿਰ ਮੈਂ ਇਹਦੇ ਆਹ ਵਾਲੇ ਲਟਕਣ ਜਿਹੇ ਲਾਤੇ। ਤੇ ਹਾਂ, ਤੇ ਇਹ ਹੁਣ ਆਪਾਂ ਇਹਦਾ ਤੁਹਾਨੂੰ ਨਾਪ ਦੱਸਦੇ ਹਾਂ ਵੀ ਪੰਜ ਸਾਲ ਦੇ ਬੱਚੇ ਲਈ ਇੰਨਾ ਕੁ ਨਾਪ ਬਹੁਤ ਹੁੰਦਾ।
ਨਾਲੇ ਵਧੀਆ ਸਮਾਂ ਰਹਿੰਦਾ।
ਜਿਵੇਂ ਪਹਿਲਾਂ ਇਹਦੀ ਆਪਾਂ ਲੰਬਾਈ ਲੈ ਲੈਂਦੇ ਹਾਂ। ਆਹ ਦੇਖੋ, ਇਹਦੀ ਤਿਆਰ ਲੰਬਾਈ ਚੌਵੀ ਇੰਚ ਹੈ, ਚੌਵੀ ਇੰਚ ਤਿਆਰ ਹੈ। ਬਾਕੀ ਆਪਣਾ ਤਿੰਨ ਇੰਚ ਉੱਪਰ ਹੋ ਗਿਆ। ਜੇ ਆਪਾਂ ਕੱਪੜਾ ਪੂਰਾ ਟੋਟਲ ਰੱਖਣਾ ਤਾਂ ਸਤਾਈ ਇੰਚ ਕੱਪੜਾ ਰੱਖ ਕੇ ਆਪਾਂ ਚੌਵੀ ਇੰਚ ਦਾ ਤਿਆਰ ਹੋ ਜਾਊਗਾ। ਤੇ ਇਹਦਾ ਘੇਰਾ ਹੈ ਤਿਆਰ ਸੋਲਾਂ ਇੰਚ ਘੇਰਾ ਤਿਆਰ ਰੱਖਿਆ। ਇੱਕ ਮਿੰਟ,
ਹੂੰ
ਤੇ ਬਾਕੀ ਤੁਹਾਨੂੰ ਮੈਂ ਮੇਨ ਮੇਨ ਸਾਰਾ ਦਿਖਾ ਦਿੰਨੀ ਆ। ਕਈ ਵਾਰਾਂ ਬੱਚੇ ਦੇ ਮੈਂ ਵੀ ਜੱਕੋ ਤੱਕੀ ਜੀ ਚ, ਕਿਉਂਕਿ ਉਹ ਮੇਰੇ ਕੋਲੇ ਨਹੀਂ ਹੈ, ਮੈਂ ਥੋੜ੍ਹਾ ਜਿਹਾ ਸੀਰੀਅਸ ਜਿਹਾ ਹੋ ਕੇ ਬਣਾਇਆ ਤਕਾਜੇ ਨਾਲ ਹੀ। ਅਤੇ ਤਿੰਨ ਇੰਚ ਡੀਪ ਅੱਗੋਂ ਗਲਾ ਹੈਗਾ, ਸਵਾ ਕੁ ਤਿੰਨ।
ਪਿੱਛੋਂ ਜ਼ਿਆਦੇ ਆ।
ਹਾਂ, ਪਿੱਛੋਂ ਜ਼ਿਆਦਾ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਮਿਣ ਕੇ। ਪੰਜ ਇੰਚ ਅੱਗੋਂ ਇਸ ਤਰ੍ਹਾਂ ਚੜਾਈ ਹੈ ਇਹਦੀ ਗਲੇ ਦੀ। ਅਤੇ ਮੈਂ ਉਹਨੂੰ ਫੋਨ ਰਾਹੀਂ ਮਿਣਿਆ ਕੇ ਬਸ ਉਹਦਾ ਸੂਟ ਬਣਾਇਆ, ਉਹਨੂੰ ਸਾਰੀ ਬੋਡੀ ਨੂੰ ਮਿਣ ਕੇ, ਕਿਉਂਕਿ ਪਹਿਲਾਂ ਉਹਦਾ ਸੂਟ ਹੈ ਨਹੀਂ ਸੀ ਕੋਈ।
ਹੂੰ
ਅਤੇ ਐਂ ਬਸ ਪੰਜ ਕੁ ਇੰਚ ਇੱਥੋਂ ਲੈ ਕੇ ਕੱਪੜਾ ਅਤੇ ਆਹ ਕਾਟ ਵੱਧ ਗਈ ਆਪਣੀ ਇਹਨਾਂ। ਚੌਦਾਂ ਇੰਚ, ਸਾਢੇ ਚੌਦਾਂ ਇੰਚ ਤਿਆਰ ਬਾਂਹ ਹੈ। ਅਤੇ ਅੱਗੋਂ ਬਾਂਹ ਦੀ ਮੂਹਰੀ ਹੈ ਚਾਰ ਇੰਚ ਖੁੱਲ੍ਹੀ ਹੈ। ਅਤੇ ਵੈਸੇ ਬੱਚੇ ਦੀ ਬਹੁਤੀ ਫਿਟਿੰਗ ਤਾਂ ਬਣਦੀ ਨਹੀਂ, ਖੁੱਲ੍ਹਾ ਹੀ ਰੱਖਿਆ। ਆਹ ਦੇਖੋ, ਜਿਹੜਾ ਇਹ ਇਹ ਚੀਜ਼ ਲਈ ਹੈ ਮੈਂ ਸਾਢੇ ਚੌਦਾਂ ਇੱਥੇ ਹੈ। ਅਤੇ ਇੱਥੇ ਥੋੜ੍ਹਾ ਜਿਹਾ ਬਸ ਇੱਕ ਇੱਕ ਇੰਚ ਦਾ ਫਰਕ ਇੱਥੇ ਪਾਤਾ ਫਿਟਿੰਗ 'ਤੇ, ਥੋੜ੍ਹਾ ਬਹੁਤਾ, ਬਹੁਤਾ ਤਾਂ ਨਹੀਂ ਪਾਇਆ। ਅਤੇ ਬਾਕੀ ਆਹ ਜਿਹੜੇ ਆਪਣੀ ਚੀਜ਼ ਹੈ, ਇਹ ਹੈ ਇਹਦੀ ਸਾਢੇ ਅੱਠ ਇੱਥੋਂ ਬੱਖੀ ਦੀ ਸਿਉਣ। ਅਤੇ ਹੁਣ ਆਪਾਂ ਪਿੱਛੇ ਦੇਖਦੇ ਹਾਂ ਇਹਦੀ ਗਲੇ ਦੀ ਕਿੰਨੀ ਡੂੰਘਾਈ ਹੈ। ਇਹਦੇ ਗਲੇ ਦੀ, ਪਿਛਲੇ ਗਲੇ ਦੀ ਡੂੰਘਾਈ ਹੈਗੀ ਹੈ ਸਾਢੇ ਚਾਰ ਇੰਚ।
ਮੂਹਰਲੇ ਦੀ ਤਿੰਨ ਸੀ ਨਾ?
ਹਾਂ, ਮੂਹਰਲੇ ਦੀ ਤਿੰਨ ਸੀ।
ਠੀਕ ਹੈ।
ਹਾਂਜੀ, ਇਹ ਆਪਣਾ ਇਸ ਤਰ੍ਹਾਂ ਕਮੀਜ਼ ਤਿਆਰ ਕੀਤਾ। ਅਤੇ ਹੁਣ ਸਲਵਾਰ ਦੀ ਲੰਬਾਈ ਦੇਖਦੇ ਹਾਂ।
ਸਲਵਾਰ ਦੀ ਵਾਰੀ।
ਆਹ ਦੇਖ,
ਅੱਛਾ, ਸਲਵਾਰ ਦੇ ਥੱਲੇ ਲਾਏ ਬਸ।
ਹਾਂ, ਸਲਵਾਰ ਦੇ ਮੈਂ ਇਹਦੇ ਇਹਦੇ ਇੱਥੇ ਪਹੁੰਚਿਆਂ ਤੇ ਲਾਤੀ ਲੈਸ ਥੋੜ੍ਹੀ, ਇਹ ਵੀ ਲਾਤੀ ਅਤੇ ਇਹ ਵੀ ਲਾਤੀ। ਇਹਦੀ ਮੂਹਰੀ ਤਿਆਰ ਰੱਖੀ ਹੈਗੀ ਪੰਜ ਇੰਚ।
ਹੂੰ ਪੂਰਾ ਲਾਈਨਿੰਗ ਵਾਲਾ ਸੂਟ ਬਣਾਇਆ ਹੈ।
ਹਾਂ, ਲਾਈਨਿੰਗ ਵਾਲਾ ਸੂਟ ਬਣਾਇਆ, ਕਿਉਂਕਿ ਬੱਚੇ ਦੇ ਫਿਰ ਲਾਈਨਿੰਗ ਵਾਲਾ ਹੀ ਠੀਕ ਰਹੂਗਾ ਨਾ।
ਹੂੰ ਥੱਲੋਂ ਸੌਫਟ ਹੋਣਾ ਚਾਹੀਦਾ।
ਹਾਂ, ਸੌਫਟ ਹੋਣਾ ਜ਼ਰੂਰੀ ਹੈ।
ਇਲਾਸਟਿਕ ਵਾਲੀ ਸਲਵਾਰ।
ਹਾਂ, ਅਤੇ ਇਹਦੀ ਲੰਬਾਈ ਦੇਖਦੇ ਹਾਂ ਆਪਾਂ ਸਲਵਾਰ ਦੀ, ਤੇਈ ਇੰਚ ਤਿਆਰ ਲੰਬਾਈ ਹੈ।
ਠੀਕ ਹੈ।
ਹਾਂ, ਅਤੇ ਬਾਕੀ ਇਹਦੇ ਵਿੱਚ ਨੇਫੇ 'ਚ ਅਸੀਂ ਇਲਾਸਟਿਕ ਪਾਇਆ।
ਠੀਕ ਹੈ, ਦੁਪੱਟੇ ਦੀ ਵਾਰੀ ਆ ਗਈ।
ਹਾਂ, ਦੁਪੱਟਾ ਮੈਂ ਹਲੇ ਤਿਆਰ ਨਹੀਂ ਕੀਤਾ, ਕਿਉਂਕਿ ਮੈਂ ਉਹਦੇ ਹਿਸਾਬ ਨਾਲ ਜਦੋਂ ਉਹ ਮੇਰੇ ਕੋਲੇ ਹੋਊ, ਉਹਦੀ ਆਪ ਪਾਊਗੀ, ਬੇਸ਼ੱਕ ਮੈਂ ਜਾਊਂਗੀ ਜਾਂ ਉਹ ਆਊਗੀ, ਅਤੇ ਉਦੋਂ ਹੀ ਮੈਂ ਤਿਆਰ ਕਰੂੰ।
ਹੂੰ
ਮੈਂ ਕੱਪੜਾ ਲੈ ਲਿਆ ਅਤੇ ਲੈਸ ਲੈ ਲਈ।
ਠੀਕ ਹੈ, ਵਾਈਟ ਹੀ ਰੱਖਣਾ ਕਿ ਕੋਈ?
ਹਾਂ, ਇਹ ਮੇਰਾ ਵਾਈਟ ਰੱਖਣ ਦਾ ਇਰਾਦਾ, ਪਰ ਮੈਂ ਚਾਹੁੰਦੀ ਹਾਂ, ਆਹ ਮੈਨੂੰ ਜਚਿਆ ਨਹੀਂ, ਮੈਂ ਚਾਹੁੰਦੀ ਹਾਂ ਵੀ ਮੈਂ ਆਹੀ ਲੈਸ ਲਾਊਂਗੀ ਲਿਆ ਕੇ ਦੁਪੱਟੇ ਦੀ।
ਠੀਕ ਠੀਕ ਹੈ।
ਦੁਪੱਟਾ ਮੈਂ ਇਹ ਵਾਲੀ ਨੈੱਟ ਦਾ ਲਿਆ। ਮੈਂ ਦੁਪੱਟੇ ਦਾ ਕੱਪੜਾ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਹੁਣ ਪੂਰੇ ਦੁਪੱਟੇ ਦਾ ਕੱਪੜਾ, ਪਰ ਮੈਂ ਇਹਦੇ ਵਿੱਚੋਂ ਜਿੰਨਾ ਕੁ ਮੈਨੂੰ ਚਾਹੀਦਾ ਉਹਦੇ ਲਈ ਇਹ ਲੈ ਮੈਂ ਇਹਦੇ ਨਾਲ ਮਿਲਾ ਕੇ ਜੇ ਲਿਆ ਦੁਪੱਟਾ ਇਹ ਲੈਸ ਨਾਲ।
ਹੂੰ। ਹੂੰ, ਬਿਲਕੁਲ।
ਹਾਂ, ਹੁਣ ਮੈਂ ਸੋਚਿਆ ਹੋਇਆ ਵੀ ਮੈਂ ਇਹੀ ਲੈਸ ਲਾਉਣੀ ਹੈ ਦੁਪੱਟੇ ਦੇ, ਜੇ ਮੈਨੂੰ ਨਾ ਮਿਲੂਗੀ ਤਾਂ ਹੁਣ ਨਾਲ ਦੀ ਤਾਂ ਫਿਰ ਮੈਂ ਇਹ ਲਾਉਂਗੀ, ਕਿਉਂਕਿ ਬੱਚੇ ਸੂਟ ਦੀ ਡਿਮਾਂਡ ਵੀ ਕਰਦੇ ਨੇ ਅਤੇ ਅਸੀਂ ਵੀ ਚਾਹੁੰਦੇ ਹਾਂ ਵੀ ਪਾਉਣ ਸੂਟ। ਅਤੇ ਬਾਹਰ ਰਹਿੰਦੇ ਨੇ ਜਿਹੜੇ ਬੱਚੇ, ਉਹ ਗੁਰਦੁਆਰਾ ਸਾਹਿਬ ਜਾਂਦੇ ਨੇ ਔਰ ਸੂਟ ਪਾਉਂਦੇ ਹਾਂ ਉਹਨਾਂ ਦੇ, ਅਤੇ ਫਿਰ ਚੁੰਨੀ ਵੀ ਉਹਦੇ ਨਾਲ ਲੈਣੀ ਜ਼ਰੂਰੀ ਹੈ।
ਬਿਲਕੁਲ, ਪੂਰਾ ਸੂਟ ਨਾਲ ਤਾਂ ਚੁੰਨੀ ਫਿਰ ਹੋਣੀ ਚਾਹੀਦੀ ਹੈ, ਚਾਹੇ ਬੱਚਾ ਪਾਵੇ ਤੇ ਚਾਹੇ ਵੱਡਾ।
ਹਾਂ ਨਾ, ਸੂਟ ਨਾਲ ਚੁੰਨੀ ਅਸੀਂ ਜ਼ਰੂਰ ਬਣਾਉਂਦੇ ਹਾਂ।
ਹੂੰ।
ਉਹ ਵੀ ਕਹਿੰਦੀ ਹੈ ਵੀ ਮੇਰੇ ਚੁੰਨੀ ਵੀ ਹੋਵੇ ਜੇ ਸੂਟ ਹੈ ਤਾਂ।
ਤੇ ਚੁੰਨੀ ਵੀ ਲੈਸ ਵਾਲੀ ਹੋਵੇ।
ਹਾਂ, ਚੁੰਨੀ ਵੀ ਲੈਸ ਵਾਲੀ ਹੋਵੇ, ਬਿਨਾਂ ਲੈਸ ਤੋਂ ਤਾਂ ਉਹ ਆਖੂਗੀ ਵੀ ਨਹੀਂ ਇਹ ਚੁੰਨੀ ਨਹੀਂ ਹੈ।
ਹੂੰ।
ਚਲੋ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ।